ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਬੜਾ ਹੀ ਧੀ ਦੀ ਲੰਨ ਜਹਿਣੇ ਚ ਬੜੇ, ਇੱਧਰ ਮੁੰਡਾ ਬੁੰਡ ਚ ਵੜ ਜਾਂਦਾ ਕੋਲੇ, ਉਧਰ ਚੰਦ ਹੈ ਭਣੋਈਆ, ਉਹ ਉੱਥੇ ਮੰਜਾ ਡਾਹ ਲੈਂਦਾ ਕਿ ਮੈਂ ਪਊ, ਬੰਦਾ ਉੱਥੇ ਪੈ ਜੇ। ਬੜੇ ਫਾਹੇ ਚੜੇ ਧੀ ਦੇ ਲੰਨ ਦਾ, ਪਤਾ ਨਹੀਂ ਸੌਂ ਗਿਆ ਕਿ ਮੋਬਾਈਲ ਮੂਲ ਚਲਾਈ ਜਾਂਦਾ। ਮਹੀਨਾ ਹੋ ਗਿਆ ਹੈਂ, ਧੀ ਦਾ ਲੰਨ ਨਹੀਂ ਪਤਾ ਜਾਗਦਾ ਕਿ ਸੌਂ ਗਿਆ।
ਰਾਤ ਨੂੰ, ਅੱਧੀ ਰਾਤ।
ਓਏ ਆ ਜਾ, ਕੁਛ ਨਹੀਂ ਹੁੰਦਾ, 2 ਮਿੰਟਾਂ ਦਾ ਕੰਮ ਹੈ, ਜਾਨ ਨਿਕਲ। ਓਏ।
ਕੀ ਅੱਧੀ ਰਾਤ ਯਾਦ ਆ ਜੂ ਇਹਦੇ।
ਹੋਰ ਫਿਰ ਅੱਧੀ ਰਾਤ ਆ, ਤੈਨੂੰ ਨਹੀਂ ਪਤਾ ਲੱਗਦਾ ਵੀ ਉੱਠ ਕੇ ਆ ਜਾ?
ਨਾ ਸੌਵੇਂ ਨਾ ਸੌਣ ਦਿੰਦਾ।
ਸੌਣ ਨੂੰ ਮੈਂ ਤੈਨੂੰ ਕੀ ਕਹਿਤਾ?
ਕਹਿ ਤਾ ਚੱਲ ਗੱਲ ਆ।
ਆ ਜਾ, ਆ ਜਾ, ਇੰਨਾ ਦਾ ਟਾਈਮ ਹੀ ਨਹੀਂ ਲੱਗਦਾ।
ਇੱਕੋ ਦਿਨ ਦੀ ਥੱਕੀ ਹੁੰਨੀ, ਇੱਕ ਐ ਤੂੰ ਨਹੀਂ ਟਿਕਣ ਦਿੰਦਾ।
ਥੱਕੀ ਨੂੰ ਭੈਣ ਦੀ ਫੁੱਦੀ ਘਲਾੜੀ ਪੀੜਦੀ ਸੀ ਤੂੰ।
ਸਾਰਾ ਦਿਨ ਕੰਮ ਧੰਦਾ ਪਤਾ ਕਰਨਾ ਪੈਂਦਾ।
ਆ ਜਾ, ਆ ਜਾ।
ਤੇਜ਼ਾਬ ਹੀ ਬੜਾ ਬਣਿਆ ਪਿਆ ਯਾਰ। ਬੀਬੀ ਕਿੱਧਰ ਗਈ ਓਏ? ਚੱਲ ਭਾਪੇ ਨੂੰ ਪੁੱਛਦੇ ਗੋਲੀ, ਬੀਬੀ ਤਾਂ ਮੈਨੂੰ ਪਿਸ਼ਾਬ ਕਰਨ ਗਈ ਹੋ। ਪਾਪਾ ਓਏ, ਓ ਪਾਪਾ।
ਉਹ ਆ ਗਿਆ ਭਣੋਈਆ।
ਓ ਪਾਪਾ।
ਹੋ।
ਪਾਪਾ ਓਏ, ਓ ਪਾਪਾ।
ਹੋ।
ਯਾਰ ਤੇਜ਼ਾਬ ਦੀ ਗੋਲੀ ਲੈਣੀ ਸੀਗੀ। ਤੇਜ਼ਾਬ।
ਕਿਹੜੀ ਇੱਥੇ ਤੇ ਆਪਦੀ ਗੋਲੀ? ਅੱਧੀ ਰਾਤ ਹੋ ਰਹੀ ਹੈ, ਪਈ ਤਾਂ ਨਹੀਂ।
ਉਹ ਤੇਜ਼ਾਬ ਬਾਹਲਾ ਬਣਿਆ ਪਿਆ ਨਾ, ਚਿੱਤ ਕਰੀ ਜਾਂਦਾ ਪਾਪਾ।
ਕੁਛ ਨਹੀਂ ਹੁੰਦਾ, ਤੂੰ ਐਂ ਕਰ।
ਹਾਂ।
ਠੰਡਾ ਪਾਣੀ ਪੀ ਲਾ ਤੇ ਤੜਕੇ ਤੇਰੇ ਟੀਕਾ ਲਵਾ ਲਿਆਉਂ, ਪੈ ਜਾ।
ਇੰਨਾ ਰੁੱਖਾ ਕਿਉਂ ਬੋਲਦਾ ਪਾਪਾ ਯਾਰ? ਅੱਗੇ ਤਾਂ ਕਿਤੇ ਬੋਲੀ ਨਹੀਂ।
ਉਹ ਅੱਧੀ ਰਾਤ ਹੋ ਰਹੀ ਹੈ, ਮੁੜ ਕੇ ਮੈਨੂੰ ਨੀਂਦ ਨਹੀਂ ਆਉਣੀ, ਪੈ ਜਾ।
ਆਹ ਚੰਗਾ ਕੰਮ ਆ ਤੁਹਾਡਾ ਹਨਾ?
ਕੀ ਹੋ ਗਿਆ?
ਆ ਬੀਬੀ ਨੂੰ ਨਾਲ ਪਾਈ ਪਿਆ।
ਓਏ ਉਹ ਤਾਂ ਢਿੱਡ ਮਲੀ ਉਹਨਾਂ ਦਾ, ਕਹਿੰਦੇ ਦਰਦ ਬੜਾ ਹੋਈ ਜਾਂਦਾ ਹੈ।
ਆਹ ਢਿੱਡ ਮਲੀ ਜਾਂਦਾ ਨਾਲੇ ਹੋਰ।
ਓਏ ਹੋਰ ਹੁਣ ਆ ਦੇਖ।
ਕੋਈ ਸ਼ਰਮ ਮੰਨ ਲਓ ਯਾਰ।
ਸ਼ਰਮ ਨੂੰ ਮੈਂ ਕੀ ਕਰਤਾ?
ਐਡਾ ਮੁੰਡਾ ਹੋ ਰਿਹਾ ਮੈਂ।
ਫੇਰ?
ਸ਼ਰਮ ਤਾਂ ਮੰਨ ਲੈ ਮਾੜੀ ਮੋਟੀ।
ਤੂੰ ਵਗ ਜਾ ਯਾਰ।
ਆਹ।
ਮੈਂ
ਫਿਰ ਹੁਣ ਜੋ ਇਹ ਦਰਦ ਹੁੰਦਾ ਉੱਠ ਕੇ ਆ ਗਈ, ਕਹਿੰਦੀ ਮੇਰਾ ਢਿੱਡ ਦੁਖਦਾ ਹੈ, ਮਲ ਦੇ।
ਹਾਂ, ਤੂੰ ਮੁਸਲਾਵਾ ਨਾ ਪੂਰਾ।
ਹੋਰ ਹੁਣ ਵਗ ਜਾ।
ਹਾਂ, ਉਹ ਮਰੀ ਜਾਂਦਾ ਭਕਾਈ ਤਾਂ।
ਦਿਖਾਤੀ ਕਰਤੂਤ।
ਮੈਂ ਕੀ ਕਰਤੂਤ ਦਿਖਾਤੀ?
ਉਹ ਨੌਜਵਾਨ ਮੁੰਡਾ ਤੜਕੇ ਕਿਵੇਂ ਇਹਦੇ ਮੱਥੇ ਲੱਗਾਂਗੇ?
ਫਿਰ ਮੈਂ ਹੁਣ ਕਿੱਧਰ ਨੂੰ ਜਾਵਾਂ?
ਜਾਵੇਂ ਤੂੰ ਕਿੱਧਰ ਨੂੰ?
ਹਾਂ,
ਤਾਂ ਇੱਥੋਂ ਵੀ ਲੱਗਦਾ ਜਾਂ ਟਿਕੀ ਦਾ ਨਹੀਂਗਾ ਹਨਾ।
ਮੈਂ ਇੱਥੋਂ ਟਿੱਕੀ ਤੇ ਮੈਂ ਕੀ ਕਰਾਂ ਫਿਰ, ਮੇਰਾ ਸਰਦਾ ਨਹੀਂ।
ਸਰਦਾ ਨਹੀਂਗਾ, ਹੱਥ ਨਾਲ ਕੱਢ ਲਿਆ ਕਰ ਕੰਮ।
ਕਿਉਂ ਤੇਰੀ ਭੈਣ ਚੋਦੀ ਐ, ਤੈਨੂੰ ਕਾਹਦੇ ਵਾਸਤੇ ਲਿਆਂਦਾ ਹੈ?
ਲਿਆਂਦਾ ਨਾਲੇ ਗੱਭਰੂ ਮੁੰਡਾ ਗਾ ਦੇਖ।
ਹਾਂ, ਵੰਡ ਦੇ ਦਿਆਂ ਫਿਰ ਮੁੰਡੇ ਨੂੰ, ਮੈਂ ਕਿੱਧਰ ਜਾਵਾਂ?
ਚੰਦਰ ਪਸ਼ੂ ਤਾਂ ਬਾਹਰ ਹੀ ਬੰਨੀ ਖੜਾ ਹੈ ਨਾ, ਇੰਨੀ ਤਾਂ ਪਰ ਕਿਹੜੀ ਹਲੇ ਠੰਡ ਹੈ ਨਾ, ਇੱਥੇ ਹੀ ਹੁੰਦਾ ਯਾਰ ਪਸ਼ੂਆਂ ਕੋਲੇ। ਉਹ ਤਾਇਆ, ਤਾਇਆ ਚੰਦ,
ਓ
ਕੀ ਹਾਲ ਹੈ?
ਵਧੀਆ ਡਰਾਈਵਰ ਆ ਓਏ, ਕਿਵੇਂ ਆ?
ਹਾਂ ਤਾਇਆ, ਮੈਂ ਖੇਤੋਂ ਆਇਆ ਸੀ ਯਾਰ, ਉੱਥੇ ਜਰਦਾ ਭੁੱਲਿਆ, ਮੈਨੂੰ ਲੱਗ ਰਹੀ ਅੱਜ ਵੀ ਤਾਇਆ ਯਾਰ।
ਅੱਛਾ, ਕੰਜਰ ਦਾ ਮੈਂ ਤਾਂ ਊਂ ਹੀ ਡਰ ਗਿਆ ਇਸ ਵੇਲੇ, ਮੈਂ ਕਿਹਾ ਸੁੱਖ ਹੋਵੇ।
ਨਾ ਮੈਨੂੰ ਨਹੀਂ ਆਉਂਦੀ ਜਰਦੇ ਬਿਨਾਂ ਨੀਂਦ, ਤੇ ਮੈਨੂੰ ਤਾਂ ਜਰਦੇ ਦਾ ਭੂਰਾ ਲਵਾਤਾ ਯਾਰ।
ਅੱਛਾ, ਲੜਦਾ ਤਾਂ ਲਾਲਾ, ਦੁਕਾਨਾਂ ਬੰਦ ਹੋਣਗੀਆਂ ਇਸ ਵੇਲੇ ਹਨਾ।
ਹਾਂ, ਦੁਕਾਨਾਂ ਬੰਦ ਹੈ ਤਾਇਆ,
ਉਹ ਇਹਦੀ ਭਲ ਮਾੜੀ ਆ ਭੈਣ ਚੋਦੇ ਦੀ, ਨੀਂਦ ਕਿੱਥੇ ਆਉਂਦੀ ਆ?
ਤੇ ਹੋਰ ਨੀਂਦ ਨਹੀਂ ਆਉਂਦੀ ਤਾਇਆ।
ਇੱਕ ਦਿਨ ਤੂੰ ਐਂ ਲਾ ਲਾ ਕੇਸਰ ਕੇ ਵਿਆਹ ਤੇ ਮੈਂ ਭਰਾਵਾ ਉੱਥੇ ਬੈਠੇ ਰਹੇ, ਕੜਾਹੀ ਜੀ ਚੜੀ, ਕਹਿੰਦੇ ਤਾਇਆ ਬਹਿ ਜਾ, ਤੇ ਜਰਦਾ ਗਿਆ ਭੁੱਲ ਭਰਾਵਾ।
ਹਾਂ ਉਹ ਅੱਛਾ ਅੱਛਾ
ਮੈਨੂੰ ਤਾਂ ਆਹ ਵੇਲਾ ਹੋ ਗਿਆ।
ਅੱਛਾ
ਮੈਂ ਮੁੜ ਕੇ ਮੁੰਡੇ ਨੂੰ ਭੇਜਿਆ, ਪਾਪੜੀ ਨੂੰ ਭੇਜਿਆ, ਮੈਂ ਜਰਦਾ ਦੁਕਾਨਾਂ ਬੰਦ ਬੜਾ, ਮੈਂ ਕਿਹਾ ਗਹਿਣੇ ਨੂੰ ਪਏ।
ਅੱਛਾ,
ਮੈਂ ਤਾਂ ਮੁੜ ਕੇ ਭਰਾਵਾ ਗੁਰਦਿਆਲ ਤੋਂ ਲਾ ਕੇ ਆਇਆ ਭਰਾ। ਇਹ ਭਲ ਮਾੜੀ ਇਹਦੀ ਭੈਣ ਚੋਦੀ।
ਐਂ ਹੁੰਦਾ ਤਾਇਆ ਦਾ ਬਾਹਲਾ ਉਹ ਹੈ, ਨੀਂਦ ਨੂੰਦ ਕਾਹਨੂੰ ਆਉਂਦੀ ਆ ਮੁੜ ਕੇ।
ਛੱਡਤਾ ਕਣਕ ਨੂੰ ਪਾਣੀ।
ਹਾਂ, ਛੱਡਤਾ ਤਾਇਆ,
ਚਲੋ ਚੰਗੀ ਗੱਲ ਹੈ, ਚੰਗੀ ਗੱਲ ਹੈ, ਹੁਣ ਤਾਂ ਰਮਾ ਦੇ ਮੌਕਾ।
ਨਾ ਰਮਾਈ ਜਾਂਦੇ ਆ।
ਲਿਜਾਣੀਆਂ ਲਾਈ ਜੀ ਪੂਰੀ, ਮੇਰੇ ਕੋਲ ਤਾਂ ਪਿਆ ਹੋਰ।
ਅੱਛਾ ਚੱਲ, ਜੇ ਲਾਉਣਾ ਤਾਂ ਤੂੰ ਲਾਉਣਾ ਤਾਂ ਲਾ ਲਾ।
ਨਾ ਮੈਂ ਤਾਂ ਲਾਈ ਬੈਠਾ, ਪਿਆ ਮੇਰੇ ਕੋਲ ਤਾਂ ਪੁੜਾ ਲਿਆਇਆ ਸੀ ਮੇਰਾ ਇਕੱਠਾ।
ਚੱਲ ਫਿਰ ਮੈਂ ਲੈ ਜਾ,
ਲੈ ਜਾ, ਰੋਜ਼ ਰੋਜ਼ ਫਿਰ ਕਿੱਥੇ ਆਉਂਦਾ ਯਾਰ।
ਚੱਲ ਤੇਰੇ ਕੋਲੇ ਤਾਂ ਹੋਊਗਾ ਹਨਾ।
ਮੇਰੇ ਕੋਲ ਤਾਂ ਪਿਆ। ਓਏ ਸੰਤਰੋਂ ਨੀ ਟੱਕਰੀ ਕਦੇ?
ਨਾ ਤਾਇਆ ਯਾਰ ਟੱਕਰੀ ਨਹੀਂ,
ਮੈਂ ਤੁਹਾਡੇ ਉਧਰ ਜਾਂਦੀ ਹੁੰਦੀ ਛਟੀਆਂ ਛੁੱਟੀਆਂ ਨੂੰ।
ਨਾ ਨਾ ਮਿਲੀ ਨਹੀਂ ਹੁਣ ਤਾਂ ਕਈ ਦਿਨ ਹੋ ਗਏ।
ਅੱਛਾ, ਜੇ ਟੱਕਰੀ ਤਾਂ ਕਹੀਂ ਕਾ ਤਾਂ ਚੰਦ ਯਾਦ ਕਰ ਲੈ ਚੰਗਾ।
ਨਾ ਨਾ ਲਾ ਦੂੰਗਾ ਸੁਨੇਹਾ, ਕੋਈ ਨਹੀਂ ਤਾਇਆ।
ਆਹੋ, ਉਹਦੇ ਪੈਸੇ ਯਾਰ ਨਹੀਂ ਲੈ ਜੂ ਫੜ ਕੇ ਵਿਚਾਰੀ।
ਚੱਲ ਕੋਈ ਗੱਲ ਨਹੀਂ, ਚੱਲ ਸੌਂ ਜਾ ਫਿਰ ਤਾਇਆ।
ਹਾਂ, ਉਹ ਨੀਂਦ ਤਾਂ ਕਿਹੜੀਆਂ ਨੇ, ਮੱਛਰ ਬੁੰਡ ਚ ਬੜੀਆਂ ਨਾ ਬੰਤ ਨੇ ਤੇ ਭੈਣ ਦਾ ਖਾਸਮ ਕਹਿੰਦਾ ਇੱਥੇ ਪਈ ਆ। ਉਹ ਯਾਰ ਗਾਈ ਜੀ ਹੁੰਦੀ ਸੀ ਨਵੇਂ ਤੋਂ ਤੇ ਇੱਥੇ ਢੱਠਾ ਤੱਕ ਤੇ ਤੋੜੀ ਜਾਂਦੀ।